ਮੁਹੰਮਦ ਸ਼ਰੀਫ਼ ਸੀ।
ਮੁਹੰਮਦ ਸ਼ਰੀਫ। ਤੇ ਵਾਲਦ ਸਾਹਿਬ ਦਾ ਕੀ ਨਾਂ ਸੀ?
ਮੁੰਡੇ ਉਹ 'ਚ ਨਾਂ ਤੈਬਰ ਖਾਨ ਸੀ।
ਜੀ, ਤੈਬਰ ਖਾਨ।
ਬਾਅਦ ਚ ਫਿਰ ਇੱਥੇ ਮੈਂ ਸ਼ਨਾਖਤੀ ਕਾਰਡ ਨੁਕਤਾ ਹੋ ਗਿਆ ਜ਼ਹੀਰ ਖਾਨ।
ਅੱਛਾ, ਇੱਥੇ ਫਿਰ ਜਦੋਂ ਆਈਡੀ ਕਾਰਡ ਬਣਿਆ ਉਹਦੇ 'ਚ ਜ਼ਹੀਰ ਖਾਨ ਕਰਤਾ।
ਉੱਥੇ ਜ਼ਹੀਰ ਖਾਨ ਨੁਕਤਾ ਲੱਗ ਗਿਆ ਜੋ ਤੋਂ।
ਠੀਕ, ਠੀਕ। ਅੱਛਾ, ਤੇ ਕਿੰਨੀ ਉਦੋਂ ਉਮਰ ਸੀ ਜਦੋਂ ਉਜਾੜੇ ਪਏ ਆ?
ਇੰਡੀਆ ਚ 16-17 ਸਾਲ ਉਮਰ ਹੈ।
ਅੱਛਾ, 16-17 ਸਾਲ ਸੀ ਤੁਹਾਡੀ ਉਮਰ।
ਹਾਂ।
ਤੇ ਕਿਹੜਾ ਪਿੰਡ ਸੀ ਆਪਣਾ?
Kalheri.
Kalheri. ਕਿਹੜਾ, ਤਹਿਸੀਲ ਕਿਹੜੀ ਸੀ ਇਹਨੂੰ ਜਾਂ ਥਾਣਾ ਕਿਹੜਾ?
ਰੋਪੜ ਤਹਿਸੀਲ ਸੀ।
ਤਹਿਸੀਲ ਰੋਪੜ ਤੇ ਥਾਣਾ ਆਪਣਾ ਜ਼ਿਲ੍ਹਾ?
ਜ਼ਿਲ੍ਹਾ ਅੰਬਾਲਾ।
ਜ਼ਿਲ੍ਹਾ ਅੰਬਾਲਾ ਸੀ।
ਹਾਂ।
ਠੀਕ ਹੈ। ਤੇ ਆਪਣੀ ਗੋਤ ਕਿਹੜੀ ਹੈ?
ਗੋਤ ਤੌਣੀ।
ਤੌਣੀ ਗੋਤ ਹੈ।
ਹਾਂ।
ਇਹ ਰਾਜਪੂਤਾਂ ਦੀ ਗੋਤ ਹੈ?
ਹਾਂ।
ਅੱਛਾ, ਤੇ ਜਿਹੜਾ ਇਹ ਆਪਣਾ ਪਿੰਡ ਸੀ, ਕੀ ਨਾਂ ਦੱਸਿਆ ਇਹਦਾ?
ਜੀ। Kalheri.
Kalheri. ਇਹਦੇ ਲਾਗੇ ਲਾਗੇ ਦੇ ਪਿੰਡਾਂ ਦੇ ਨਾਂ ਦੱਸ ਦਿਓ।
ਇੱਕ ਸੀ ਹਿੰਦੂਆਂ ਦਾ ਪਿੰਡ ਰਤਨਗੜ੍ਹ।
ਰਤਨਗੜ੍ਹ। ਅੱਛਾ ਜੀ, ਇਹ ਹਿੰਦੂਆਂ ਦਾ ਸੀ?
ਹਾਂ। ਇੱਕ ਰਾਈਆਂ ਦਾ ਪਿੰਡ ਸੀ ਜਮੰਦਿਆਂ।
ਜਮੰਦਿਆਂ।
ਹਾਂ।
ਠੀਕ ਹੈ ਜੀ।
ਬਹਿਬਲਪੁਰ, ਇਹੋ ਜਿਹੇ ਹੀ ਨਾਂ ਸੀ।
ਬਹਿਬਲਪੁਰ। ਹੋਰ ਕੋਈ ਯਾਦ ਹੋਵੇ?
ਉਹ ਸਾਡਾ ਉਹ ਸ਼ਹਿਰ ਸੀ ਮੋਰਿੰਡਾ ਹੈ ਸੀ, ਬਾਗਾਂ ਵਾਲਾ ਸਾਡੇ ਸੀ, ਨਾਮ ਮੋਰਿੰਡਾ ਸੀ।
ਅੱਛਾ ਜੀ।
ਹਾਂ, ਉਹਦੇ ਬਾਗ ਹਾਂ ਸੀ।
ਬਾਗ ਸੀ ਉੱਥੇ?
ਹਾਂਜੀ।
ਉੱਥੇ ਬਾਗ ਸੀ?
ਮੈਂ ਇਸ ਟਾਈਮ ਖੜ੍ਹਿਆ ਹਾਂ ਚੁੰਨੀ ਮੋਰਿੰਡਾ ਰੋਡ 'ਤੇ। ਠੀਕ ਹੈ, ਮੋਰਿੰਡੇ ਤੋਂ ਮੈਂ 2 ਕੁ ਕਿਲੋਮੀਟਰ ਦੱਖਣ ਦੀ ਦਿਸ਼ਾ ਦੇ ਵਿੱਚ ਇਹ ਰੋਡ ਹੈ, ਮੋਰਿੰਡੇ ਤੋਂ ਆਉਂਦਾ ਅਤੇ ਇੱਧਰ ਚਲਿਆ ਜਾਂਦਾ ਇਹ ਚੁੰਨੀ ਵੱਲ ਦੀ। ਠੀਕ ਹੈ ਜੀ, ਗੜਾਂਗਾ, ਚੁੰਨੀ, ਉਹ ਇਸ ਤਰਫ ਹੈ ਪਿੰਡ। ਅਤੇ ਆਹ ਸਭ ਤੋਂ ਪਹਿਲਾਂ ਸਟਾਰਟ ਹੁੰਦਾ ਇਹ ਪਿੰਡ Kalheri. ਇਹ ਦੋ ਪਿੰਡ ਨੇ, Kalheri ਅਤੇ ਰਤਨਗੜ੍ਹ। 47 ਦੇ ਟਾਈਮ Kalheri ਮੁਸਲਮਾਨਾਂ ਦਾ ਸੀ ਅਤੇ 24-25 ਘਰ ਤੇ 25-30 ਘਰ ਰਤਨਗੜ੍ਹ ਦੇ ਸੀ, ਉਹ ਸਿੱਖਾਂ ਦਾ ਪਿੰਡ ਸੀ। ਬਿਲਕੁਲ ਕੰਧਾਂ ਦੀਵਾਰਾਂ ਘਰਾਂ ਦੀਆਂ ਸਾਂਝੀਆਂ ਜੀ ਦੋਨਾਂ ਪਿੰਡਾਂ 'ਚ। ਠੀਕ ਹੈ ਜੀ, ਅਤੇ ਅੱਜ ਵੀ ਸਾਂਝੀਆਂ ਨੇ। ਇਹ ਪਿੰਡ ਸੀ ਮੁਹੰਮਦ ਸ਼ਰੀਫ ਦਾ, ਤੌਣੀ ਗੋਤ ਦੇ ਲੋਕ ਰਹਿੰਦੇ ਸੀ ਇਸ ਪਿੰਡ ਦੇ ਵਿੱਚ। ਠੀਕ ਹੈ ਜੀ, ਇੱਕ ਵੀਡੀਓ ਪਾਈ ਸੀ ਸਾਡੇ ਦੋਸਤ ਅਹਿਮਦ ਸ਼ਰੀਫ ਨੇ, ਨਬੀਪੁਰ ਵਾਲਿਆਂ ਨੇ। ਠੀਕ ਹੈ ਜੀ, ਨਬੀਪੁਰ ਤੋਂ ਮਾਈਗ੍ਰੇਟ ਹੋ ਕੇ ਗਏ, ਉਹਨਾਂ ਦਾ ਚੈਨਲ ਇੱਕ Punjab 1947, ਉੱਤੇ ਪਾਈ ਸੀ।
ਬਹੁਤ ਦੇਰ ਦੀ ਤਮੰਨਾ ਸੀ ਵੀ ਚਲੋ Kalheri ਪਿੰਡ ਆਪਾਂ ਜਾਵਾਂਗੇ। ਅੱਜ ਟਾਈਮ ਲੱਗਿਆ ਤੇ ਅਸੀਂ ਆਏ ਹਾਂ Kalheri ਪਿੰਡ, ਠੀਕ ਹੈ ਜੀ। ਛੋਟਾ ਜਿਹਾ ਪਿੰਡ ਹੈ, ਜ਼ਿਆਦਾ ਕੁਛ ਇੱਥੇ ਦਿਖਾਉਣ ਨੂੰ ਹੈ ਨਹੀਂ। ਟੋਭਾ ਹੈ ਇੱਕ ਅਤੇ ਮਸਜਿਦ ਹੈ ਪੁਰਾਣੀ, ਉਹ ਆਪਾਂ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ। ਛੋਟਾ ਜਿਹਾ ਪਿੰਡ Kalheri, ਠੀਕ ਹੈ। ਰਤਨਗੜ੍ਹ Kalheri ਵੀ ਕਹਿੰਦੇ। ਆਹ ਰੋਡ ਗੱਡੀ ਗਈ ਹੈ ਜਿਹੜੀ, ਇਹ ਗਈ ਹੈ ਚੁੰਨੀ ਵੱਲ, 14 ਕਿਲੋਮੀਟਰ ਚੁੰਨੀ ਹੈ ਅਤੇ ਇੱਧਰ 2 ਕਿਲੋਮੀਟਰ 'ਤੇ ਹੈ ਸ਼ਹਿਰ ਮੋਰਿੰਡਾ, ਬਾਗਾਂ ਵਾਲਾ ਕਹਿੰਦੇ ਜਿਹਨੂੰ ਜੀ। ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ, ਬਾਗਾਂ ਵਾਲੇ ਦੇ ਵਿੱਚ ਹੀ 47 ਦੇ ਵੇਲੇ ਕੈਂਪ ਲੱਗਿਆ ਸੀ, ਜਿੱਥੇ ਇੱਕ ਹਮਲਾ ਹੋਇਆ ਸੀ। ਹਾਂ, ਉਹਦੇ ਵਿੱਚ ਮੁਹੰਮਦ ਸ਼ਰੀਫ ਦੇ ਸਾਰੇ ਰਿਸ਼ਤੇਦਾਰ, ਪੇਰੈਂਟਸ, ਮਾਪੇ ਸਾਰੇ ਮਰ ਗਏ ਸੀ। ਅਤੇ ਉਸ ਤੋਂ ਬਾਅਦ ਮੁਹੰਮਦ ਸ਼ਰੀਫ ਅੰਬਾਲੇ ਦੇ ਕੈਂਪ ਰਾਹੀਂ ਪਾਕਿਸਤਾਨ ਗਏ ਨੇ ਅਤੇ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੀ ਰਹਿੰਦੇ ਨੇ। ਅਤੇ ਆਓ ਆਪਾਂ ਚੱਲਦੇ ਹਾਂ ਅੱਗੇ, ਠੀਕ ਹੈ ਜੀ। ਪਿੰਡ ਦੇਖਦੇ, ਪਿੰਡ Kalheri, ਠੀਕ ਹੈ ਜੀ। ਮੈਂ ਖੜ੍ਹਾ ਪਿੰਡ Kalheri ਦੇ ਵਿੱਚ। Kalheri ਦੇ ਮੈਂ ਮੋਰਿੰਡੇ ਵਾਲੀ ਸਾਈਡ ਹੈ, ਠੀਕ ਹੈ ਜੀ। ਇਹਨੂੰ ਉੱਤਰ ਦੀ ਸਾਈਡ ਕਹਿ ਸਕਦੇ ਹਾਂ। ਇਹ ਫਿਰਨੀ ਹੈ, ਬਸ ਇੰਨਾ ਹੀ ਹੈ, ਫਿਰਨੀ ਹੈ ਇਹ। ਅਤੇ ਇਸ ਸਾਈਡ ਦੇ ਵਿੱਚ ਇਹ ਖੇਤ, ਖੇਤ ਦੇ ਬਾਅਦ ਇਹ ਦਿਖਦਾ ਇਹ ਟੋਭਾ, ਛੱਪੜ ਕਹਿੰਦੇ, ਠੀਕ ਹੈ ਜੀ। ਬਹੁਤ ਸੋਹਣਾ ਹੈ ਛੱਪੜ, ਸਾਫ਼ ਹੈ ਪਾਣੀ, ਇੰਨਾ ਗੰਦਾ ਨਹੀਂ ਹੈਗਾ, ਠੀਕ ਹੈ ਜੀ। ਆਹ ਇੰਜਣ ਲਾ ਕੇ ਲੋਕ ਪਾਣੀ ਚੱਕਦੇ ਵੀ ਇੱਥੋਂ, ਖੇਤਾਂ ਦੇ ਵਿੱਚ ਲਾਉਂਦੇ। ਅਤੇ ਆਹ ਵਾਟਰ ਵਰਕਸ ਬਣਿਆ ਹੋਇਆ ਜੀ ਪਿੰਡ ਦਾ, ਠੀਕ ਹੈ ਜੀ। ਟੈਂਕੀ ਲੱਗੀ ਹੋਈ, ਪਿੰਡ ਨੂੰ ਇੱਥੋਂ ਹੀ ਪਾਣੀ ਜਾਂਦਾ, ਠੀਕ ਹੈ ਜੀ। ਆਹ ਟੋਭਾ ਹੈ, ਇਹ ਮੋਰਿੰਡੇ ਵਾਲੀ ਸਾਈਡ 'ਤੇ ਹੈ, ਠੀਕ ਹੈ ਜੀ। ਅਤੇ ਆਹ ਗਲੀ ਚਲੀ ਜਾਂਦੀ ਹੈ ਵਿੱਚ ਨੂੰ। ਅੱਜ ਕੱਲ੍ਹ ਰੋੜਾ ਰੂੜਾ ਪਾ ਤਾ, ਸੜਕ ਬਣ ਜਾਏਗੀ ਇਹਦੀ, ਠੀਕ ਹੈ ਜੀ। ਅਤੇ ਬਸ ਆਹ ਵਾਟਰ ਵਰਕਸ, ਇਹਦੇ ਨਾਲ ਦੀ ਆਹ ਦੀਵਾਰ ਹੈ ਜਿਹੜੀ ਤੁਸੀਂ ਦੇਖ ਰਹੇ, ਇਹ ਸਕੂਲ ਦੀ ਹੈ, ਸਕੂਲ ਹੈ ਇੱਥੇ, ਠੀਕ ਹੈ ਜੀ। ਹੁਣ ਮੋਰਿੰਡੇ ਨਹੀਂ ਜਾਣਾ ਪੈਂਦਾ ਪੜ੍ਹਨ ਵਾਸਤੇ, ਇੱਥੇ ਹੀ ਸਰ ਜਾਂਦਾ ਹੈ। ਪ੍ਰਾਇਮਰੀ ਤੱਕ ਦੀ ਪੜ੍ਹਾਈ ਪਿੰਡ ਦੇ ਵਿੱਚ ਹੀ ਹੋ ਜਾਂਦੀ ਹੈ, ਠੀਕ ਹੈ ਜੀ। ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੈ ਪਿੰਡ Kalheri ਦੇ ਸਕੂਲ ਦਾ ਗੇਟ, ਠੀਕ ਹੈ ਜੀ। ਸਰਕਾਰੀ ਐਲੀਮੈਂਟਰੀ ਪ੍ਰਾਇਮਰੀ ਸਕੂਲ ਹੈ ਜੀ, ਪੰਜਵੀਂ ਤੱਕ ਇਹ ਗੇਟ ਹੈ, ਠੀਕ ਹੈ ਜੀ। ਇੱਧਰ ਇਹਦੇ ਸਾਹਮਣੇ ਹੀ ਹੈ ਟੋਭਾ। ਇਹ ਗਲੀ ਵੜਦੀ ਹੈ ਜੀ ਪਿੰਡ ਦੇ ਵਿੱਚ ਮੋਰਿੰਡੇ ਵਾਲੇ ਸਾਈਡ ਤੋਂ, ਠੀਕ ਹੈ ਜੀ। ਇੱਕ ਗਲੀ ਇਹ ਹੈ, ਠੀਕ ਹੈ ਜੀ, ਅਤੇ ਇੱਕ ਗਲੀ ਇਹ ਹੈ, ਠੀਕ ਹੈ ਜੀ। ਸਾਹਮਣੇ ਮਸਜਿਦ, ਪੁਰਾਣੀ ਮਸਜਿਦ ਤੁਸੀਂ ਦੇਖ ਰਹੇ ਹੋ ਮਸਜਿਦ।
ਠੀਕ ਹੈ ਜੀ, ਇਹ ਮਸਜਿਦ ਪਿੰਡ Kalheri ਦੀ। ਠੀਕ ਹੋ ਗਿਆ ਜੀ। ਇੱਕ ਇਹ ਮੋੜ ਜਿਹਾ ਮੁੜਦਾ ਇੱਥੋਂ। Kalheri ਪਿੰਡ ਨੂੰ ਜੇ ਆਪਾਂ ਇੱਧਰ ਚੁੰਨੀ ਵਾਲੀ ਸਾਈਡ ਤੋਂ ਦੇਖੀਏ ਤਾਂ ਉਹ ਇੱਦਾਂ ਦਾ ਦਿਖਾਈ ਦਿੰਦਾ ਜੀ। ਠੀਕ ਹੈ ਜੀ, ਇਹ ਚੁੰਨੀ ਵਾਲਾ ਪਾਸਾ ਜੀ। ਠੀਕ ਹੈ ਜੀ, ਆਹ ਰੋਡ ਹੈ ਮੇਨ ਚੁੰਨੀ ਵਾਲਾ ਤੇ ਇਹ ਪਿੰਡ ਹੈ Kalheri। ਪਤਾ ਹੀ ਨਹੀਂ ਲੱਗਦਾ ਕਿਹੜਾ Kalheri ਹੈ ਤੇ ਕਿਹੜਾ ਰਤਨਗੜ੍ਹ ਹੈ, ਵਿੱਚ ਬਿਲਕੁਲ ਮਿਕਸ ਹੋਇਆ ਵਾ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ ਰਤਨਗੜ੍ਹ Kalheri ਦਾ। ਠੀਕ ਹੈ ਜੀ, ਮੈਂ ਇੱਕ ਚੌਂਕ 'ਤੇ ਖੜ੍ਹਿਆ। ਇਸ ਚੌਂਕ ਦੇ ਵਿੱਚ ਪਿੱਪਲ ਜਿਹਾ ਲੱਗਿਆ ਵਾ। ਠੀਕ ਹੈ ਜੀ। ਹਾਂ, ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਇਮਾਰਤ ਬਣਾਈ ਹੋਈ ਹੈ, ਬਹੁਤ ਸੋਹਣੇ ਸੋਹਣੇ ਘਰ ਹੈ ਜੀ। ਠੀਕ ਹੈ ਜੀ, ਇੱਧਰ ਇਹ ਡਾਕਖਾਨਾ ਤੇ ਡਿਸਪੈਂਸਰੀ ਹੈ ਜੀ, ਤੇ ਨਾਲ ਇਹ ਤਕੀਆ ਬਣਾਇਆ ਹੋਇਆ ਜੀ। ਇਹ ਚੌਂਕ ਹੈ ਜੀ, ਇਹ ਪਿੱਪਲ ਬਰੋਟਾ ਲੱਗਿਆ ਵਾ ਇੱਥੇ। ਇਹ ਪੁਰਾਣਾ ਖੂਹ ਛੱਤ ਵਾਲਾ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ, ਪਿੰਡ Kalheri, ਰਤਨਗੜ੍ਹ Kalheri। ਠੀਕ ਹੋ ਗਿਆ ਜੀ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਖੂਹ ਹੈ ਪੁਰਾਣਾ, ਛੱਤ ਪਾਈ ਵੀ। ਠੀਕ, ਮੈਂ ਖੜ੍ਹਾ ਇੱਕ ਚੌਂਕ 'ਤੇ, ਬਰੋਟਾ ਲੱਗਿਆ ਵਾ ਇੱਥੇ। ਠੀਕ ਹੈ ਜੀ, ਇੱਕ ਖੂਹ ਇੱਥੇ ਛੋਟਾ ਜਿਹਾ, ਛੱਤ ਪਾਈ ਵੀ ਹੈ। ਤੇ ਇਹ ਪੁਰਾਣਾ ਖੂਹ, ਇਹ ਵੀ ਰਤਨਗੜ੍ਹ Kalheri ਦੇ ਵਿੱਚ ਹੈ। ਠੀਕ ਹੋ ਗਿਆ। ਇਸ ਵਕਤ ਮੈਂ ਖੜ੍ਹਿਆ ਏ ਰਾਮਗੜ੍ਹ ਮੰਡਾ ਵਾਲੇ ਰੋਡ 'ਤੇ। ਆਹ ਰਸਤਾ ਜਾਂਦਾ ਹੈ ਰਾਮਗੜ੍ਹ ਮੰਡਾ ਨੂੰ। ਸਾਹਮਣੇ ਪਿੰਡ ਹੈ ਰਤਨਗੜ੍ਹ ਤੇ ਇੱਧਰ ਉਹ ਟੈਂਕੀ ਵਾਲਾ ਪਿੰਡ ਹੈ Kalheri। ਠੀਕ ਹੈ ਜੀ, ਇੱਧਰੋਂ ਪਿੰਡਾਂ ਦੀ ਲੁੱਕ ਇੱਦਾਂ ਦੀ ਦਿਖਾਈ ਦਿੰਦੀ ਹੈ। ਦਰਖਤ ਬਹੁਤ ਲੱਗੇ ਹੋਏ ਨੇ ਇੱਥੇ। ਠੀਕ ਹੈ ਜੀ, ਤੇ ਸਾਹਮਣੇ ਲੁੱਕ ਦਿਖਾਈ ਦੇ ਰਹੀ ਹੈ Kalheri ਪਿੰਡ ਦੀ ਜੀ। ਠੀਕ ਹੈ ਜੀ, ਆਹ ਸਾਹਮਣੇ ਪਿੰਡ ਹੈ ਜੀ ਰਾਮਗੜ੍ਹ ਮੰਡਾ। 1 ਕਿਲੋਮੀਟਰ ਦਾ ਫਰਕ ਹੈ ਦੋਨਾਂ ਪਿੰਡਾਂ ਦਾ। ਰਾਮਗੜ੍ਹ ਮੰਡਾ ਕਹਿੰਦੇ ਇਹਨੂੰ। ਠੀਕ ਹੈ ਜੀ, ਇੱਧਰ ਨੂੰ ਉਹ ਪਿੰਡ ਦੇਖਦਾ ਹੈ ਦਤਾਰਪੁਰ। ਠੀਕ ਹੈ ਜੀ, ਮਸ਼ੀਨਾਂ ਲੱਗੀਆਂ ਹੋਈਆਂ ਖੇਤਾਂ ਦੇ ਵਿੱਚ, ਕਣਕ ਦੀ ਵਾਢੀ ਚੱਲ ਰਹੀ ਹੈ। ਠੀਕ ਹੈ ਜੀ, ਮੈਂ ਖੜ੍ਹਾ ਇਸ ਟਾਈਮ ਮਡੋਲੀ ਖੁਰਦ, ਛੋਟੀ ਮਡੋਲੀ ਵਾਲੇ ਰੋਡ 'ਤੇ। ਇਹ ਰੋਡ ਛੋਟੀ ਮਡੋਲੀ ਨੂੰ ਜਾਂਦਾ ਪਿੰਡ ਦੇ ਚੜ੍ਹਦੇ ਪਾਸੇ। ਸਾਹਮਣੇ ਪਿੰਡ ਹੈ ਜੀ ਰਤਨਗੜ੍ਹ Kalheri। ਠੀਕ ਹੈ ਜੀ, ਤੇ ਇੱਧਰੋਂ ਇਹ ਪਿੰਡ ਹੈ ਮਡੋਲੀ, ਛੋਟੀ ਮਡੋਲੀ, ਮਡੋਲੀ ਖੁਰਦ ਕਹਿੰਦੇ। ਠੀਕ ਹੈ ਜੀ, ਤੇ ਆਹ ਤੁਸੀਂ ਰੋਡ ਦੇਖ ਰਹੇ, ਇਹ ਪਿੰਡ ਦਾ ਚੜ੍ਹਦਾ ਪਾਸਾ ਜੀ ਰਤਨਗੜ੍ਹ Kalheri ਦਾ।
ਠੀਕ ਹੋ ਗਿਆ ਜੀ। ਚੁੰਨੀ ਵਾਲੇ ਪਾਸੇ ਰਤਨਗੜ੍ਹ Kalheri ਦੇ ਆ ਚੁੰਨੀ ਵਾਲਾ ਰੋਡ ਹੈ, ਠੀਕ ਹੈ ਜੀ। ਤੇ ਇਹ ਕਾਰ ਹੈ ਜਿਹੜੀ, ਇਹ ਚੁੰਨੀ ਵੱਲ ਜਾ ਰਹੀ ਹੈ। ਤੇ ਇੱਕ ਆਹ ਟੋਭਾ ਬਣਿਆ ਵਾ, ਇਹ ਛੱਪੜ ਹੈ, ਕਾਫੀ ਭਾਰੀ ਛੱਪੜ ਹੈ ਵੀ, ਸਾਫ਼ ਹੈ ਪਾਣੀ, ਆਲੇ ਦੁਆਲੇ ਤੇ ਪੱਕਾ ਕੀਤਾ ਵਾ, ਠੀਕ ਹੈ ਜੀ। ਅੰਦਰ ਬਾਹਰ ਦੇਖਦੇ ਤੁਸੀਂ ਪੱਕੀ ਹੈ। ਇਹਦੇ ਨਾਲ ਸਕੂਲ ਹੈ ਜੀ, ਬਹੁਤ ਵਧੀਆ ਸਕੂਲ ਬਣਾਇਆ ਵਾ ਇਹ, ਠੀਕ ਹੈ ਜੀ। ਟੋਭੇ ਦੇ ਨਾਲ ਹੀ ਹੈ ਸਕੂਲ, ਠੀਕ ਹੈ ਜੀ। ਮੈਂ ਇਹਨਾਂ ਤਸਵੀਰਾਂ ਦੇ ਨਾਲ ਹੀ ਜਾ ਰਿਹਾ ਛੱਡ ਕੇ ਤੁਹਾਨੂੰ ਪਿੰਡ ਰਤਨਗੜ੍ਹ Kalheri, ਠੀਕ ਹੈ ਜੀ। ਇਹ ਹੈ ਚੁੰਨੀ ਨੂੰ ਰੋਡ, ਠੀਕ। ਤੇ ਇਹ ਚੁੰਨੀ ਵਾਲਾ ਰੋਡ ਤੇ ਆ ਸਾਹਮਣੇ ਮੇਰੇ ਨਾ ਸ਼ਮਸ਼ਾਨ ਘਾਟ ਹੈ, ਪਿੰਡ ਰਤਨਗੜ੍ਹ Kalheri ਦਾ ਇੱਕ ਸ਼ਮਸ਼ਾਨ ਘਾਟ ਹੈ, ਠੀਕ ਹੈ ਜੀ। ਓਕੇ ਜੀ। ਇਹ ਟੋਭਾ ਤੇ ਟੋਭੇ ਦੇ ਨਾਲ ਇਹ ਗੇਟ ਹੈ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਤਨਗੜ੍ਹ, ਠੀਕ ਹੈ ਜੀ। ਰਤਨਗੜ੍ਹ ਤੇ Kalheri ਇਕੱਠੇ ਹੀ ਪਿੰਡ ਨੇ ਦੋਨੋਂ। ਇਹ ਸਕੂਲ ਰਤਨਗੜ੍ਹ 'ਚ ਬਣਿਆ ਵਾ ਜੀ, ਠੀਕ ਹੈ।